ਅੱਜ ਆਪਾਂ ਗੱਲ ਕਰਾਂਗੇ ਕਿ ਜਹਾਜ਼ ਦੇ ਉੱਤੇ ਬੱਤੀ ਕਿਵੇਂ ਆਉਂਦੀ ਆ ਤੇ ਮਿੱਤਰੋ ਗੱਲ ਇਸ ਤਰ੍ਹਾਂ ਆ ਵੀ ਉਤਰਾਂ ਦੇ ਆਪਣੇ ਜਹਾਜ਼ ਤੇ ਲੱਗਿਆ ਚਾਰ ਜਨਰੇਟਰ بڑے بڑے ਤਕੜੇ ਤੇ ਉਹ ਨਾ ਕਿਸੇ ਦਿਨ ਤੁਹਾਨੂੰ ਦਿਖਾਉਂਗਾ ਫੇਰ ਵੀਡੀਓ ਦੇ ਵਿੱਚ ਜਾ ਕੇ ਤੇ ਹੁਣ ਆਪਾਂ ਪੋਰਟ ਤੇ ਆਜਾ ਮੈਂ ਤੁਹਾਨੂੰ ਦੱਸੂ ਕਿ ਜਦੋਂ ਆਪਣਾ ਜਹਾਜ਼ ਕਿਨਾਰੇ ਤੇ ਲੱਗ ਜਾਂਦਾ ਪੋਰਟ ਤੇ ਆਪਾਂ ਆ ਜਾਂਦੇ ਆ ਤੇ ਉਦੋਂ ਆਪਣੇ ਜਹਾਜ਼ ਤੇ ਬੱਤੀ ਕਿਵੇਂ ਆਉਂਦੀ ਆ ਠੀਕ ਹੈ ਜੀ ਤੇ ਉਦੋਂ ਜਦੋਂ ਆਪਣਾ ਜਹਾਜ਼ ਪੋਰਟ ਤੇ ਆ ਜਾਂਦਾ ਉਦੋਂ ਆਪਾਂ ਜਨਰੇਟਰ ਕਰ ਦਿੰਨੇ ਬੰਦ ਤੇ ਫੇਰ ਆਵੇਂ ਜਿਤਰਾ ਹੁਣ ਆਪਾਂ ਪੋਰਟ ਤੇ ਲੱਗੇ ਆਂ ਇਤਰਾ ਪੌੜੀ ਜਾਜ ਦੀ ਰੈਡੀ ਕਰ ਦਿੱਤੀ ਜਾਂਦੀ ਐਂਦੀ ਥੱਲੇ ਉਤਰ ਕੇ ਜਾਈਦਾ ਵਾ ਐਂਦੀ ਉੱਪਰ ਚੜੀਦਾ ਵਾ ਆਵੇ ਆ ਇਤਰਾ ਨੈਟ ਲਾ ਕੇ ਵੀ ਕੋਈ ਵਿੱਚ ਨਾ ਡਿੱਗੇ ਚਾਰੇ ਪਾਸੇ ਆਵੇ ਪੌੜੀ ਤਿਆਰ ਕਰ ਦੇਈਦੀ ਆ ਤੇ ਬੜਾ ਸੋਹਣਾ ਐਂਦੀ ਉਤਰ ਕੇ ਥੱਲੇ ਚੱਲ ਜਾਈਦਾ ਇਧਰੋਂ ਫੇਰ ਆ ਜਾਈਦਾ ਵਾ ਆਹ ਕਿਨਾਰਾ ਵਾ ਪੂਰਾ ਪੋਰਟ ਬੰਦਰਗਾ ਜਿਹਨੂੰ ਕਹਿ ਦਿੰਦੇ ਆ ਅਮਰੀਕਾ ਆਪਾਂ ਖੜੇ ਆ ਤੇ ਥੱਲੇ ਆਪਾਂ ਤੁਹਾਨੂੰ ਵਿਖਾਵਾਂਗੇ ਥੱਲੇ ਜਾ ਕੇ ਮੈਂ ਤੁਹਾਨੂੰ ਵਿਖਾਉਣਾ ਵਾ ਵੀ ਬੱਤੀ ਜਾਜ ਦਿਓ ਹੁਣ ਇਸ ਟਾਈਮ ਬੱਤੀ ਕਿੱਥੋਂ ਚੱਲਣ ਦੀ ਆ ਜਾਜ ਦੇ ਉੱਤੇ ਇਸ ਆਜੋ ਫਿਰ ਤੁਹਾਨੂੰ ਥੱਲੇ ਜਾ ਕੇ ਵਿਖਾਉਨੇ ਆ ਕਿ ਥੱਲੇ ਆਪਣੇ ਜਹਾਜ਼ ਤੋਂ ਬੱਤੀ ਕਿਵੇਂ ਆਉਂਦੀ ਆ ਇਸ ਤਰ੍ਹਾਂ ਜਹਾਜ਼ ਦੇ ਉੱਤੋਂ ਪੌੜੀ ਦੇ ਉੱਪਰੋਂ ਥੱਲੇ ਉਤਰ ਜਾਈਦਾ ਵਾ ਨੈਟ ਲੱਗਾ ਚਾਰ ਸਵੇਰੇ ਤੇ ਇਦਾਂ ਆਪਾਂ ਥੱਲੇ ਉਤਰ ਜਾਣਾ ਠੀਕ ਐ ਆਜਾ ਅਜ ਲੱਗਾ ਆਪਣਾ ਕੰਡੇ ਤੇ ਪੋਰਟ ਆ ਜੀ ਇਹ ਅਮਰੀਕਾ ਦਾ ਐਲ ਏ ਕੱਲ ਆਏ ਆਂ ਇੱਥੇ ਆਪਾਂ ਤੇ ਜਦੋਂ ਜਹਾਜ਼ ਆਪਣਾ ਪਹੁੰਚ ਜਾਂਦਾ ਵਾ ਓੜਤੇ ਉਦੋਂ ਜਨਰੇਟਰ ਜਿਹੜੇ ਬੰਦ ਕਰ ਦੇਦੇ ਆ ਆਂਦੇ ਜ਼ਰੂਰ ਤੇਲ ਫੂਕਣਾ ਵਾ ਤੇ ਫਿਰ ਜਹਾਜ਼ ਦੇ ਜਿਹੜੀ ਬੱਤੀ ਆ ਉਹ ਫਿਰ ਬਾਹਰੋਂ ਲਈ ਜਾਂਦੀ ਆ ਇਹ ਬਣਾ ਕਨੈਕਟ ਕੀਤੀਆਂ ਜਾਂਦੀਆਂ ਆ ਉਹ ਤੁਹਾਨੂੰ ਮਾ ਜਾ ਕੇ ਵਿਖਾ ਦੇਣਾ ਵਾ ਠੀਕ ਹੈ ਜੀ ਆਵੇ ਆ ਆਪਣਾ ਜਹਾਜ ਖੜਾ ਤੁਸੀਂ ਵੇਖ ਲਓ ਕੰਟੇਨਰ ਜਿਹੜੇ ਆ ਉਹ ਇਤਨਾ ਲੋਡ ਹੁੰਦੇ ਜਹਾਜ ਦੇ ਉੱਪਰ ਇਹ ਹੁਣ ਸਾਰੇ ਲੈਣੇ ਆ ਤੇ ਇਥੋਂ ਫਿਰ ਚਾਈਨਾ ਵਾਸਤੇ ਆਪਾਂ ਦੂਸਰੇ ਕੰਟੇਨਰ ਲੋਡ ਕਰਾਂਗੇ ਜਾਂ ਖਾਲੀ ਲੋਡ ਹੋਣਗੇ ਬਾਕੀ ਜਿਹੜਾ ਸਮਾਨ ਆਪਣਾ ਇਥੋਂ ਯੂ ਐਸ ਏ ਤੋਂ ਜਿਹੜਾ ਚਾਈਨਾ ਵਾਸਤੇ ਨਾਮ ਨੂੰ ਜਾਣਾ ਵਾ ਉਹ ਲੋਡ ਹੋਊਗਾ ਠੀਕ ਹੈ ਇਤਰਾਫਾ ਤੁਰੇ ਜਾਂਦੇ ਆ ਤੇ ਨਾਲ ਨਾਲ ਤੁਹਾਨੂੰ ਵਾਹਾ ਦੇਣੇ ਆ ਆਵੇ ਆਪਣਾ ਜਹਾਜ ਬੱਜਾ ਨਾਰੇ ਦੇ ਨਾਲ ਰਸੀਆਂ ਦੇ ਨਾਲ ਇੱਕ ਵੀਰ ਨੇ ਵੀਡੀਓ ਦੇ ਵਿੱਚ ਪੁੱਛਿਆ ਸੀ ਇੰਸਟਾਗ੍ਰam ਤੇ ਕਿ ਜਿਹੜੇ ਆੜੀਆਂ ਪਲੇਟਾਂ ਵਾਂ ਇਹ ਕਿਉਂ ਲਾਈਆਂ ਹੁੰਦੀਆਂ ਵਾਂ ਆੜੀਆਂ ਤੁਸੀਂ ਵੇਖੰਦੇ ਹ ਜੇ ਇਹ ਪਲੇਟਾਂ ਤਾਂ ਲਾਈਆਂ ਹੁੰਦੀਆਂ ਵੀ ਕਈ ਵਾਰ ਪੋਰਟ ਦੇ ਉੱਤੇ ਨਾ ਚੂਹੇ ਹੁੰਦੇ ਚੂਹੇ ਉਹ ਫਿਰ ਇਹਨਾਂ ਰਸੀਆਂ ਨਾਲ ਚੜ ਕੇ ਤੇ ਆਪਣੇ ਜਹਾਜ਼ ਦੇ ਉੱਪਰ ਆ ਜਾਂਦੇ ਆ ਤੇ ਉਹ ਚੂਹੇ ਨਾ ਆਉਣ ਜਹਾਜ਼ ਤੇ ਇਸ ਕਰਕੇ ਜਿਹੜੀਆਂ ਪਲੇਟਾਂ ਲਾਈ ਲਾਈ ਦੀਆਂ ਵਾਂ ਠੀਕ ਆ ਜਿਵੇਂ ਲਿਖਾਇਆ ਤੇ ਹਾਈ ਵੋਲਟੇਜ ਲਾਗੇ ਨਹੀਂ ਜਾਣਾ ਉਹਨਾਂ ਨੇ ਆਪਣੇ ਕਿਉਂਕਿ ਬੱਤੀ ਚੱਲਣ ਦੀ ਆ ਆਵੇ ਆਪਾਂ ਬਹੁਤਾ ਲੱਗੇ ਨਹੀਂ ਜਣਾ ਇਹਦੇ ਪਰ ਤੁਹਾਨੂੰ ਮੈਂ ਵਿਖਾ ਦਿੰਦਾ ਇੱਥੋਂ ਠੀਕ ਆਵੇ ਆ ਸਾਰਾ ਸਿਸਟਮ ਲੱਗਾ ਮੋਟੀਆਂ-ਮੋਟੀਆਂ ਆਂ ਤਾਰਾਂ ਲੱਗੀਆਂ ਵਾ ਆਵੇ ਆ ਸਾਰਾ ਬੱਤੀ ਦਾ ਸਿਸਟਮ ਹੈ ਪੂਰਾ ਆਵੇ ਆ ਪੂਰੀ ਜਿਹੜੀ ਮੋਟੀ ਵਾਇਰ ਆ ਇੱਥੋਂ ਕਨੈਕਸ਼ਨ ਐ ਆ ਆ ਕੇ ਤੇ ਆਵੇ ਐ ਤਾਰ ਜਾ ਕੇ ਪੂਰੀ ਤੇ ਆ ਆਪਣੇ ਜਾਜ ਦੇ ਉੱਪਰ ਉਹ ਕਨੈਕਸ਼ਨ ਆ ਇਹਦੇ ਵਿੱਚ ਲੱਗੀ ਆ ਆ ਵੇਖ ਲੋ ਹੁਣ ਆਪਣੇ ਜਾਜ ਦੀ ਜਿਹੜੀ ਬੱਤੀ ਆ ਉਹ ਇਤਨਾ ਚੱਲਣ ਦੀ ਹੈ ਪੋੜ ਵੱਲੋਂ ਇਹਦਾ ਆਪਾਂ ਕਰਾਂਗੇ ਬਿੱਲ ਪੇ ਇਹਦਾ ਬਿੱਲ ਆਊਗਾ ਜਿ ਤਰ੍ਹਾਂ ਆਪਾਂ ਨੂੰ ਆਉਂਦਾ ਨਾ ਕਰੇ ਉਸ ਤਰ੍ਹਾਂ ਜਨਰੇਟਰ ਜਾਜ ਦੇ ਬੰਦਿਆ ਆ ਤੁਸੀਂ ਵੇਖ ਲਓ ਪੂਰਾ ਸਿਸਟਮ ਚਰਖੀ ਲੱਗੀ ਬੜੀ ਤਗੜੀ ਤੇ ਇੱਥੇ ਆਵੇ ਪੂਰਾ ਸਿਸਟਮ ਆ ਮੀਟਰ ਆ ਪੂਰਾ ਤੇ ਆ ਆਪਣਾ ਜਾਜ ਖਲੋਤਾ ਵਾ ਠੀਕ ਹੈ ਜੀ ਆ ਆਪਣਾ ਜਾਜ ਖਲੋਤਾ ਆ ਪਿੱਛੇ ਦੂਸਰੀ ਕੰਪਨੀ ਦਾ ਐਚ ਐਮ ਐਮ ਕੰਪਨੀ ਦਾ ਜਾਜ ਖਲੋਤਾ ਹੁੰਡਾਈ ਦਾ ਹੁੰਡਾਈ ਦੀਆਂ ਜਿਹੜਾ ਵਾ ਕਾਰਾਂ ਆਉਂਦੀਆਂ ਨਾ ਕਰੇਟਾ ਵਗੈਰਾ ਉਹ ਕੰਪਨੀ ਦਾ ਜਾਜ ਆ ਐਚ ਐਮ ਐਮ ਇਹ ਵੀ ਲੱਗਾ ਇੱਥੇ ਹੁਣ ਇਸ ਟਾਈਮ ਕਾਰਗੋ ਬੰਦਿਆ ਫੋਰਡ ਦੇ ਉੱਤੇ ਸਾਰੇ ਰੋਟੀ ਪਾਣੀ ਦੀ ਬ੍ਰੇਕ ਹੋਈ ਇਹਨਾਂ ਵਿੱਚ ਉੱਥੇ ਗਏ ਆ ਠੀਕ ਹੈ ਜੀ ਓਕੇ ਜੀ ਹੁਣ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਤੁਸੀਂ ਕੀ ਵੇਖਣਾ ਚਾਹੁੰਦੇ ਜੀ ਦੱਸੋ ਫਿਰ ਕਮੈਂਟ ਕਰਕੇ ਆਪਾਂ ਅਗਲੀ ਵੀਡੀਓ ਉਸੇ ਤੇ ਬਣਾਵਾਂਗੇ ਅਵੇ ਜਦੋਂ ਆਪਣਾ ਜਾਇਪੋਰਡ ਤੇ ਆਉਂਦਾ ਵਾ ਤੇ ਉਦੋਂ ਇਸ ਤਰ੍ਹਾਂ ਫਿਰ ਜਿਹੜੀ ਆ ਪੌੜੀ ਆਪਣੀ ਖਲਾ ਦੇ ਦੀ ਸਾਰੀ ਠੀਕ ਹੈ ਜੀ ਇਹਦੇ ਉੱਪਰ ਆਉਂਦੀ ਚੜੀ ਦਾ ਉੱਪਰ ਤੇ ਇਸ ਤਰ੍ਹਾਂ ਨੈਟ ਲਾਈ ਦਾ ਵੀ ਕੋਈ ਵਿਚ ਨਾ ਢਿਗ ਪੇ ਪਾਣੀ ਦੇ ਜਾਇ ਲੱਗਾ ਕੰਡੇ ਤੇ ਕਰੇਨਾ ਲੱਗੀਆਂ ਵਾ ਤੇ ਆ ਵਾਲੀ ਪੌੜੀ ਹੁੰਦੀ ਇਹਨੂੰ ਗੈਂਗਵੇ ਕਹਿੰਦੇ ਆ ਇਹਦੀ ਚੜ ਕੇ ਉੱਪਰ ਜਾਈਦਾ ਜਾਇ ਤੇ ਤੇ ਇਹਦੀ ਚੜ ਇਹਦੀ ਉੱਤਰ ਕੇ ਥੱਲੇ ਆ ਜਾਈਦਾ ਠੀਕ ਹੈ ਜੀ ਚੰਗਾ ਜੀ ਸਸਰੀਕਾਲ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ